ਇਹ ਕੀ ਕਾਰਨ ਬਣਿਆ, ਅੱਜ ਪੂਰਾ ਪਿੰਡ ਤੁਹਾਡਾ ਬਾਹਰ ਨਿਕਲ ਕੇ ਆ ਗਿਆ ਪਿੰਡ ਤੋਂ? ਕਿਉਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੰਗਲਾਤ ਮਹਿਕਮੇ ਦੇ ਖਿਲਾਫ? ਕਾਰਨ ਕੀ ਬਣ ਗਿਆ ਤੁਹਾਡਾ?
ਸਾਡਾ ਤਾਂ ਜੀ ਚੱਕਰ ਇਹ ਹੈ ਜੀ, ਰੇਤੇ ਦਾ ਮਸਲਾ ਹੈਗਾ ਜੀ ਸਾਡਾ। ਜੀ, ਜੰਗਲਾਤ ਮਹਿਕਮੇ ਵਾਲੇ ਗੱਲ ਇਹ ਕਰਦੇ ਦੋ ਪੱਖੀ। ਇੱਕ ਤਾਂ ਬੰਦਾ ਮਤਲਬ ਐਪਲੀਕੇਸ਼ਨ ਨੂੰ ਕਹਿੰਦੇ ਵੀ ਐਪਲੀਕੇਸ਼ਨ ਦਿਓ ਜੀ ਸਾਨੂੰ। ਇੱਕ ਬੰਦੇ ਦਾ ਵਿਚਾਰਾ ਥਾਂ ਥਾਂ ਧੱਕੇ ਖਾ ਕੇ ਐਪਲੀਕੇਸ਼ਨ ਲੈਂਦਾ, ਕਦੇ ਮੇਤੇ ਲਿਖਵਾਉਂਦਾ, ਲਿਖਵਾ ਕੇ ਫਿਰ ਅੱਗੇ ਜਾ ਕੇ ਦੇ ਕੇ ਆਉਂਦਾ, ਫਿਰ ਉਹਨੂੰ ਰੇਤਾ ਫਿਰ ਵੀ ਨਹੀਂ ਮਿਲਦਾ ਹੈ। ਇੱਕ ਬੰਦਾ ਬਿਨਾਂ ਮਤਲਬ ਦੇ ਕੋਈ ਇੱਥੇ ਤੇ ਜਾਣਾ, ਜਾ ਕੇ ਰੇਤਾ ਭਰ ਲਿਆਣਾ। ਕਿ ਕਿਉਂ? ਜੇ ਅਸੀਂ ਕਹਿੰਦੇ ਵੀ ਕਾਨੂੰਨ ਤਾਂ ਬਰਾਬਰ ਚਾਹੀਦਾ ਨਾ ਦੋਨੇ ਤਰ੍ਹਾਂ ਦੇ।
ਪੂਰਾ ਪਿੰਡ ਹੀ ਪਰੇਸ਼ਾਨ ਹੈ ਇਸ ਚੀਜ਼ ਤੋਂ ਜਾਂ ਫਿਰ ਕਿਤੇ ਨਾ ਕਿਤੇ ਬਈ ਕੁਝ ਚਾਰ ਪੰਜ ਬੰਦੇ ਤੋਂ?
ਸਾਰੇ ਹੀ ਪਿੰਡ ਪਰੇਸ਼ਾਨ ਹੈ ਜੀ, ਸਾਰੇ ਹੀ ਟੋਟਲ।
ਪਰ ਜੰਗਲਾਤ ਮਹਿਕਮੇ ਪਿਛਲੇ ਦਿਨ ਗੱਲ ਵੀ ਹੋਈ ਸਾਡੀ, ਉਹ ਕਹਿੰਦੇ ਕਿ ਜਿਹੜੇ ਬੰਦੇ ਇੱਥੋਂ ਰੇਤਾ ਵੇਚਦੇ ਨੇ, ਸਪਲਾਈ ਕਰਦੇ ਨੇ ਬਾਹਰ, ਕਹਿੰਦਾ ਉਹ ਜਾਣ ਬੁੱਝ ਕੇ ਰੌਲਾ ਪਾਉਂਦੇ ਇਸ ਤਰੀਕੇ ਦਾ।
ਜੀ, ਕੋਈ ਰੇਤਾ ਨਹੀਂ ਬਾਹਰ ਜਾਂਦਾ ਜੀ। ਅਸੀਂ ਆਪ ਜੰਗਲਾਤ ਮਹਿਕਮੇ ਨੂੰ ਕਿਹਾ ਸੀ ਵੀ ਜੇ ਰੇਤਾ ਸਾਡਾ ਬਾਹਰ ਜਾਊਗਾ, ਅਸੀਂ ਕੋਲ ਖੜ ਕੇ ਆਪ ਪਰਚਾ ਕਰਾਂਗੇ।
ਪਿੰਡ ਵਾਸੀ ਇਹ ਕਹਿ ਰਹੇ ਨੇ ਕਿ ਸਾਡੇ ਪਿੰਡ ਵਾਸਤੇ ਰੇਤਾ ਚੁੱਕਣ ਵਾਸਤੇ ਵੀ ਜਿਹੜੀ ਮਨਾਹੀ ਕੀਤੀ ਜਾ ਰਹੀ ਹੈ ਕਿ ਕੁਝ ਖਾਸ ਬੰਦਿਆਂ ਨੂੰ ਛੂਟ ਹੈ, ਪਰ ਪਿੰਡ ਵਾਸੀਆਂ ਦੇ ਉੱਤੇ ਪਰਚੀ ਦੇ ਨਾਮ ਲਿਆ ਜਾ ਰਿਹਾ ਕਿ ਪਰਚੀ ਲੈ ਕੇ ਆਓ। ਪਰਚੀ ਦੇਣ ਤੋਂ ਬਾਅਦ ਵੀ ਜਿਹੜੀ ਐਪਲੀਕੇਸ਼ਨ ਦਿੰਦੇ ਆ, ਉਹ ਤੋਂ ਬਾਅਦ ਵੀ ਇਹ ਕਿਹਾ ਜਾ ਰਿਹਾ ਕਿ ਗਾਰਡ ਵੱਲੋਂ ਕਿ ਤੁਸੀਂ ਫੋਨ ਕਰਾਓ, ਕੋਈ ਪਿੰਡ ਦਾ ਖਾਸ ਬੰਦੇ ਦਾ ਨਾਮ ਲੈ ਰਹੇ ਨੇ ਕਿ ਉਸ ਪਿੰਡ ਦੇ ਬੰਦੇ ਤੋਂ ਫੋਨ ਕਰਾਓ ਤਾਂ ਅਸੀਂ ਰੇਤਾ ਲੈ ਆਵਾਂਗੇ।
ਤੁਸੀਂ ਇਹਦੀ ਨਾ ਐਪਲੀਕੇਸ਼ਨ ਚੈੱਕ ਕਰ
ਮੋਹਾਲੀ ਜ਼ਿਲ੍ਹੇ ਦਾ ਪਿੰਡ ਦੁੱਲੂਆ ਖਦਰੀ ਹੈ, ਜਿੱਥੇ ਕਿ ਪਹਿਲਾਂ ਵੀ ਕਾਫੀ ਮਾਮਲੇ ਸੁਰਖੀਆਂ ਦੇ ਵਿੱਚ ਰਹੇ ਨੇ, ਤਾਂ ਅੱਜ ਪੂਰਾ ਪਿੰਡ ਇਕੱਠਾ ਹੋਇਆ ਹੈ। ਗੱਲਬਾਤ ਕਰਾਂਗੇ ਕੀ ਹੈ ਪੂਰਾ ਮਾਮਲਾ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੂਰੇ ਪਿੰਡ ਵਾਸੀ ਨਾਅਰੇਬਾਜ਼ੀ ਕਰ ਰਹੇ ਨੇ। ਅਸਲ ਮਾਮਲਾ ਹੈ ਕੀ ਹੈ, ਇਸ ਪਿੰਡ ਵਾਸੀਆਂ ਤੋਂ ਪੁੱਛਾਂਗੇ ਕਿ ਇਹ ਪਿੰਡ ਵਾਸੀ ਬਾਹਰ ਨਿਕਲੇ ਕਿਉਂ ਆਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲੀ ਕਾਰਨ ਕੀ ਹੈ, ਕਿ ਕੀ ਕਾਰਨ ਬਣਿਆ। ਸਰਪੰਚ ਸਾਹਿਬ, ਇਹ ਕੀ ਕਾਰਨ ਬਣਿਆ, ਅੱਜ ਪੂਰਾ ਪਿੰਡ ਤੁਹਾਡਾ ਬਾਹਰ ਨਿਕਲ ਕੇ ਆ ਗਿਆ ਪਿੰਡ ਤੋਂ? ਕਿਉਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੰਗਲਾਤ ਮਹਿਕਮੇ ਦੇ ਖਿਲਾਫ? ਕਾਰਨ ਕੀ ਬਣ ਗਿਆ ਤੁਹਾਡਾ?
ਸਾਡਾ ਤਾਂ ਜੀ ਚੱਕਰ ਇਹ ਹੈ ਜੀ, ਰੇਤੇ ਦਾ ਮਸਲਾ ਹੈਗਾ ਜੀ ਸਾਡਾ।
ਅੱਛਾ।
ਤੇ ਬਾਕੀ ਹੋਰ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਜੀ ਹੈ। ਰੇਤੇ ਦਾ ਸਾਡਾ ਮਸਲਾ ਪਹਿਲਾਂ ਵੀ ਕਈ ਵਾਰੀ ਹੋ ਲਿਆ ਜੀ। ਇੱਥੇ ਜੀ ਜੰਗਲਾਤ ਮਹਿਕਮੇ ਵਾਲੇ ਗੱਲ ਇਹ ਕਰਦੇ ਦੋ ਪੱਖੀ। ਇੱਕ ਤਾਂ ਬੰਦਾ ਮਤਲਬ ਐਪਲੀਕੇਸ਼ਨ ਨੂੰ ਕਹਿੰਦੇ ਵੀ ਐਪਲੀਕੇਸ਼ਨ ਦਿਓ ਜੀ ਸਾਨੂੰ।
ਹਾਂਜੀ।
ਇੱਕ ਬੰਦੇ ਦਾ ਵਿਚਾਰਾ ਥਾਂ ਥਾਂ ਧੱਕੇ ਖਾ ਕੇ ਐਪਲੀਕੇਸ਼ਨ ਲੈਂਦਾ, ਕਦੇ ਮੇਤੇ ਲਿਖਵਾਉਂਦਾ, ਲਿਖਵਾ ਕੇ ਫਿਰ ਅੱਗੇ ਜਾ ਕੇ ਦੇ ਕੇ ਆਉਂਦਾ, ਫਿਰ ਉਹਨੂੰ ਰੇਤਾ ਫਿਰ ਵੀ ਨਹੀਂ ਮਿਲਦਾ ਹੈ।
ਹਾਂਜੀ। ਹਾਂਜੀ।
ਇੱਕ ਬੰਦਾ ਬਿਨਾਂ ਮਤਲਬ ਦੇ ਕੋਈ ਇੱਥੇ ਤੇ ਜਾਣਾ, ਜਾ ਕੇ ਰੇਤਾ ਭਰ ਲਿਆਣਾ। ਕਿ ਕਿਉਂ? ਜੇ ਅਸੀਂ ਕਹਿੰਦੇ ਵੀ ਕਾਨੂੰਨ ਤਾਂ ਬਰਾਬਰ ਚਾਹੀਦਾ ਨਾ ਦੋਨੇ ਧਿਰਾਂ ਨੂੰ, ਇੱਧਰ ਵੀ ਉੱਧਰ ਵੀ, ਕੋਈ ਗੱਲ ਨਹੀਂ। ਇਹ ਬਾਕੀ ਦੂਈ ਗੱਲ ਇਸ ਤਰ੍ਹਾਂ ਹੈ, ਸਾਡਾ ਜੰਗਲ ਦਾ ਚੱਲਦਾ ਜੀ ਕੇਸ। ਕਾਫੀ ਚਿਰ ਹੋ ਗਿਆ ਕੇਸ ਚੱਲ ਰਿਹਾ ਜੀ ਇਹਦਾ।
ਹਾਂਜੀ।
ਹਲੇ ਇਹ ਮਹਿਕਮੇ ਵਾਲੇ ਸਾਨੂੰ, ਜੰਗਲਾਤ ਮਹਿਕਮੇ ਵਾਲੇ ਕਹਿੰਦੇ ਤੁਸੀਂ ਕੇਸ ਹਾਰ ਗਏ ਜੀ।
ਅੱਛਾ ਜੀ।
ਅਸੀਂ ਕਹਿੰਦੇ ਵੀ ਸਾਨੂੰ ਆਰਡਰ ਦਿਖਾਓ ਜੀ, ਤੁਹਾਡੇ ਕਿੱਥੇ ਹੋਏ ਵੇ ਆਰਡਰ ਜਿੱਤੇ ਵਿਆਂ ਦੇ। ਕੇਸ ਹਲੇ ਸਾਡਾ ਦੁਬਾਰਾ ਚੱਲ ਰਿਹਾ ਜੀ, ਮੋਹਾਲੀ ਚੱਲ ਰਿਹਾ ਜੀ ਕੇਸ। ਸਾਡੀਆਂ ਮਾਰਚ ਤੋਂ ਲੈ ਕੇ ਹੁਣ ਤੱਕ ਚਾਰ ਪੰਜ ਤਰੀਕਾਂ ਲੱਗ ਲਈਆਂ ਜੀ ਕੇਸ ਦੀਆਂ। ਤੇ ਇਹ ਕਹਿੰਦੇ ਵੀ ਤੁਸੀਂ ਕੇਸ ਹਾਰ ਗਏ ਜੀ, ਅਸੀਂ ਜਿੱਤ ਗਏ। ਇਹ ਕਹਿੰਦੇ ਵੀ ਕੇਸ ਦੀ ਚੱਲ ਕੋਈ ਗੱਲ ਨਹੀਂ, ਤੁਸੀਂ ਜਿੱਤੇ ਵੀ, ਸਾਨੂੰ ਆਰਡਰ ਦਿਖਾ ਦਿਓ।
ਹਾਂਜੀ।
ਕਿਉਂ ਦੂਈ ਗੱਲ ਅਸੀਂ ਆਹੀ ਮੰਗ ਕਰ ਰਹੇ ਜੀ ਵੀ ਗਰੀਬ ਗਰੂਬਾ ਕੋਈ ਵੀ ਬੰਦਾ, ਅਸੀਂ ਕਹਿੰਦੇ ਵੀ ਅਸੀਂ ਐਪਲੀਕੇਸ਼ਨ ਨਹੀਂ ਦੇਣੀ, ਬਿਨਾਂ ਐਪਲੀਕੇਸ਼ਨ ਤੇ ਸਾਡਾ ਰੇਤਾ ਆਉਣਾ ਚਾਹੀਦਾ ਜੀ।
ਹਾਂਜੀ।
ਔਰ ਦੂਸਰੀ ਗੱਲ ਅਸੀਂ ਕਹਿੰਦੇ ਵੀ ਜੇ ਵਪਾਰ ਕੋਈ ਕਰਦਾ ਬਾਹਰ ਜਾ ਕੇ ਰੇਤੇ ਦਾ, ਬੇਸ਼ੱਕ ਤੇ ਪੰਚਾਇਤ ਦੀ ਜ਼ਿੰਮੇਵਾਰੀ ਹੋਊਗੀ, ਅਸੀਂ ਕੋਲ ਖੜ ਕੇ ਪਰਚਾ ਕਰਵਾਉਂਗੇ ਜੀ ਉਹਦੇ ਤੇ। ਜਿਹੜਾ ਸਾਨੂੰ ਪਿੰਡ ਨੂੰ, ਸਾਨੂੰ ਜੰਗਲ ਦਾ ਫਾਇਦਾ ਤਾਂ ਹੋਰ ਕੋਈ ਨਹੀਂ ਜੀ ਹੈ, ਸਿਰਫ ਇੰਨਾ ਕੁ ਹੀ ਫਾਇਦਾ ਏ, ਜਾਂ ਤਾਂ ਸੁੱਕਾ ਬਾਲਣ ਲਿਆਉਂਦੇ ਜਾਂ ਫਿਰ ਆਹ ਰੇਤਾ ਰੂਤਾ ਜੀ। ਬਾਕੀ ਹੱਦ ਨਾਲ ਤੇ ਵੱਧ ਫਸਲਾਂ ਦਾ ਨੁਕਸਾਨ ਸਾਰਾ ਸਾਡਾ ਜੰਗਲੀ ਜੀਵ ਜਿਹੜੇ ਹੈਗੇ ਆ ਉਹ ਕਰਦੇ ਆ। ਉਹ ਕੌਣ ਝੱਲਦਾ? ਜੰਗਲਾਤ ਮਹਿਕਮੇ ਵਾਲੇ ਤਾਂ ਨਹੀਂ ਝੱਲਦੇ, ਅਸੀਂ ਝੱਲ ਰਹੇ ਜੀ ਇੱਥੇ ਬੈਠੇ। ਸਾਰਾ ਨੁਕਸਾਨ ਸਾਡਾ ਹੁੰਦਾ ਜੀ ਉਹ।
ਹਾਂਜੀ।
ਉਹ ਮਹਿਕਮੇ ਵਾਲਾ ਉਸ ਟਾਈਮ ਕਿੱਥੇ ਹੁੰਦੇ ਜੀ?
ਪਰ ਤੁਸੀਂ ਕਹਿ ਰਹੇ ਹੋ ਸਰਪੰਚ ਸਾਹਿਬ ਕਿ ਅਸੀਂ ਕੋਈ ਪਰਚੀ ਨਹੀਂ ਦੇਣੀ, ਅਸੀਂ ਕੋਈ ਸਾਈਨ ਕਰਾ ਕੇ ਕੋਈ ਐਪਲੀਕੇਸ਼ਨ ਨਹੀਂ ਦੇਣੀ, ਬਿਨਾਂ ਐਪਲੀਕੇਸ਼ਨ ਤੋਂ ਰੇਤਾ ਚੱਕਣਾ। ਫਿਰ ਜੰਗਲਾਤ ਮਹਿਕਮੇ ਵਾਲੇ ਤਾਂ ਇਹ ਕਹਿਣਗੇ ਕਿ ਕੋਈ ਬੰਦਾ ਆਣ ਕੇ ਤੁਹਾਡੀ ਨਦੀ ਚੋਂ ਰੇਤਾ ਭਰਦਾ ਹੈ, ਨੁਕਸਾਨ ਤਾਂ ਫਿਰ ਸਾਡਾ ਵੀ ਹੋ ਰਿਹਾ ਹੈ, ਕਿ ਤੁਸੀਂ ਕਿਵੇਂ ਜ਼ਿੰਮੇਵਾਰੀ ਲੈ ਲਓਗੇ? ਕਿ ਕਿਹਦੇ ਲਿਖਿਆ ਹੋਇਆ ਮੂੰਹ ਤੇ ਕਿ ਚੋਰੀ ਕਰ ਰਿਹਾ ਜਾਂ ਬੰਦਾ ਘਰ ਵਾਸਤੇ ਲੈ ਕੇ ਆ ਰਿਹਾ ਹੈ?
ਸਾਡੀ ਗੱਲ ਇਹ ਹੈ ਜੀ ਵੀ ਜੇ ਪਰਚੀ ਲਾਉਣੀ ਹੈ ਤਾਂ ਹਰ ਇੱਕ ਬੰਦੇ 'ਤੇ ਲਾਓ। ਇਹ ਥੋੜੀ ਹੈ ਜੀ ਇੱਕ ਬੰਦਾ ਬਿਨਾਂ ਪਰਚੀ ਤੇ ਜਾ ਰਿਹਾ, ਇੱਕ ਬੰਦਾ ਐਪਲੀਕੇਸ਼ਨ ਧੱਕੇ ਖਾ ਰਿਹਾ, ਉਹਨੂੰ ਫਿਰ ਵੀ ਰੇਤਾ ਨਹੀਂ ਮਿਲਦਾ।
ਨਹੀਂ, ਤੁਹਾਨੂੰ ਕਿਵੇਂ ਪਤਾ ਕਿ ਬਿਨਾਂ ਐਪਲੀਕੇਸ਼ਨ ਤੋਂ ਕੋਈ ਬੰਦਾ ਰੇਤਾ ਤੁਹਾਡੇ ਪਿੰਡ ਦੇ ਆ?
ਹੋਇਆ ਜੀ, ਬਹੁਤ ਬੰਦਿਆਂ ਨੇ ਜੀ। ਹਾਂ ਜੀ, ਬਹੁਤ ਬੰਦੇ।
ਗਾਰਡ ਸਾਹਿਬ ਨੇ ਜਿਹੜੇ ਕਿਹਾ ਜੀ ਵੀ ਫੋਨ ਕਰਾਓ।
ਅੱਜ ਵੀ ਮੈਨੂੰ ਗਏ ਆ ਜੀ, ਆਹ ਮੁੰਡਾ ਗਿਆ ਤਾ ਜੀ ਭਰਨ ਰੇਤਾ, ਅਸੀਂ ਇੱਕਣੀ ਆਏ ਮੁੜ ਕੇ। ਇਹਨੂੰ ਕੱਲ੍ਹ ਨੇ ਕਿਹਾ ਜੀ, ਗਾਰਡ ਨੇ ਵੀ ਭਰ ਲਿਆ, ਕੋਈ ਗੱਲ ਨਹੀਂ।
ਕੋਈ ਪਿੰਡ ਦੇ ਵਿੱਚ ਜੰਗਲਾਤ ਕਮੇਟੀ ਤਾਂ ਨਹੀਂ ਬਣਾਈ ਹੋਈ ਕਿ ਉਹਨਾਂ ਦੀ ਮਨਜ਼ੂਰ ਦੀ ਲੋੜ ਹੈ ਜਾਂ ਉਹਨਾਂ ਦੇ ਫੋਨ ਕਰਾਉਣਾ ਪਏਗਾ ਜੰਗਲਾਤ ਮਹਿਕਮੇ ਨੂੰ?
ਕਮੇਟੀ ਤਾਂ ਹੈਗੀ ਹੈ ਜੀ।
ਹਾਂ।
ਕਮੇਟੀ ਦਾ ਕੋਈ ਰੋਲ ਨਹੀਂ ਜੀ ਹੈ ਵਿੱਚ ਉਹ ਤਾਂ।
ਉਹ ਨਹੀਂ ਸਾਈਨ ਕਰਕੇ ਦਿੰਦੇ?
ਨਹੀਂ, ਨਹੀਂ, ਸਰਪੰਚ ਦੇ ਹੀ ਚੱਲਦੇ ਆ ਜੀ।
ਸਰਪੰਚ ਚੱਲਦੇ।
ਹਾਂ ਜੀ।
ਪਰ ਸਰਪੰਚਾਂ ਤਾਂ ਹੁਣ ਪੰਚਾਇਤਾਂ ਤਾਂ ਭੰਗ ਹੋ ਗਈਆਂ, ਉਹਨਾਂ ਸਾਈਨ ਕਿਵੇਂ ਚੱਲਣਗੇ?
ਲੰਬੜਦਾਰ ਦੇ ਚੱਲ ਜੂਗਾ ਜੀ।
ਹਾਂ।
ਮਤਲਬ ਪਿੰਡ ਦਾ ਤਾਂ ਪ੍ਰੂਫ ਚਾਹੀਦਾ ਨਾ ਬੰਦੇ ਦਾ।
ਹਾਂ।
ਉਹ ਮਤਲਬ ਇਸ ਤਰ੍ਹਾਂ ਜੇ ਇੱਕ ਬੰਦੇ ਦਾ ਕਹਿੰਦੇ ਤੂੰ ਸਾਨੂੰ ਫੋਨ ਕਰਾਓ ਜੀ, ਕਿਸੇ ਪਿੰਡ ਦਾ ਬੰਦਾ ਜੀ ਸਾਡੇ ਦਾ।
ਕੋਈ ਹੋ।
ਹਾਂ ਜੀ, ਉਹ ਉਹਨਾਂ ਨੂੰ ਫੋਨ ਕਰਦਾ, ਉਹਦੇ ਜੋ ਮਰਜ਼ੀ ਕਰਦਾ, ਉਹਨਾਂ ਨੂੰ ਪਤਾ ਹੋਣਾ ਜੀ। ਉਹਨੂੰ ਤਾਂ ਬੰਦੇ ਕਹਿੰਦੇ ਫੋਨ ਕਰਾ ਦਿਓ ਜਾਂ ਚਾਰ ਟਰਾਲੀਆਂ ਲਿਆਓ ਜੀ।
ਅੱਛਾ ਜੀ।
ਐਪਲੀਕੇਸ਼ਨ ਵਾਲੇ ਨੂੰ ਟਰਾਲੀ ਨਹੀਂ ਜੀ ਲਿਆਉਣ ਦਿੰਦੇ।
ਇਹ ਕੌਣ ਕਹਿ ਰਿਹਾ?
ਇਹ ਗਾਰਡ ਸਾਹਿਬ ਜੀ।
ਅੱਛਾ।
ਅੱਜ ਵੀ ਮੁੰਡੇ ਨੂੰ ਕਹਿੰਦਾ ਜੀ ਕੱਲ੍ਹ ਫੋਨ ਕਰਾਇਆ ਤੇ ਇਹ ਦੋ ਟਰਾਲੀਆਂ ਲਿਆਇਆ ਜੀ, ਅੱਜ ਦੁਬਾਰਾ ਗਿਆ ਜੀ, ਗਾਰਡ ਆ ਗਿਆ।
ਘਰ ਵਾਸਤੇ ਵੀ ਨਹੀਂ ਲਿਆਣ ਦਿੱਤਾ ਜਾ?
ਨਹੀਂ ਜੀ, ਉਹ ਆਪ ਸ਼ਰੇਆਮ ਲਿਆ ਰਿਹਾ ਜੀ।
ਆਪ ਸ਼ਰੇਆਮ ਲਿਆ?
ਹਾਂ ਜੀ, ਹਾਂ।
ਪਿੰਡ ਵਾਸਤੇ, ਘਰ ਵਾਸਤੇ ਜਾਂ ਵੇਚਣ?
ਘਰ ਵਾਸਤੇ ਹੀ ਲਿਆਉਂਦਾ ਜੀ ਉਹ ਵੀ।
ਅੱਛਾ, ਘਰ ਵਾਸਤੇ।
ਹਾਂ ਜੀ।
ਉਹਨਾਂ ਵਾਸਤੇ ਕੋਈ ਰੋਕ ਨਹੀਂ?
ਉਹਨੂੰ ਕੋਈ ਰੋਕ ਟੋਕ ਨਹੀਂ, ਕਹਿੰਦੇ ਉਹਦੇ ਫੋਨ ਕਰਾਓ ਜੀ।
ਉਹ ਕਿਉਂ? ਉਹਨਾਂ ਨੇ ਕੋਈ ਅਹੁਦਾ ਉਹਦੇ ਕੋਲ, ਕੋਈ ਅਹੁਦਾ ਹੈ ਜੰਗਲਾਤ ਮਹਿਕਮੇ ਦਾ?
ਕੋਈ ਅਹੁਦਾ ਨਹੀਂ ਜੀ, ਉਹ ਵੀ ਆਮ ਬੰਦਾ ਜੀ ਪਿੰਡ ਦਾ ਸਾਡੇ ਦਾ।
ਕਿਸੇ ਪਾਰਟੀ ਦਾ ਹੈ?
ਪਾਰਟੀ ਦਾ ਤਾਂ ਚਲੋ ਪਿੰਡ ਮਾ ਕਾਹਦੀ ਪਾਰਟੀ ਬਾਜੀ, ਸਾਡਾ ਕੋਈ ਚੱਕਰ ਨਹੀਂ ਪਾਰਟੀ ਬਾਜੀ ਦਾ ਤਾਂ। ਪਰ ਇਹ ਜਾਣ ਕੇ ਤੰਗ ਪਰੇਸ਼ਾਨ ਕਰਦਾ ਜੀ ਉਹਦੇ, ਕਹਿੰਦੇ ਉਹਦੇ ਕੁਹਾਓ ਜੀ ਸਾਨੂੰ।
ਪੂਰਾ ਪਿੰਡ ਹੀ ਪਰੇਸ਼ਾਨ ਹੈ ਇਸ ਚੀਜ਼ ਤੋਂ ਜਾਂ ਫਿਰ ਕਿਤੇ ਨਾ ਕਿਤੇ ਬਈ ਕੁਝ ਚਾਰ ਪੰਜ ਬੰਦੇ ਤੁਸੀਂ?
ਨਾ, ਸਾਰੇ ਹੀ ਪਿੰਡ ਪਰੇਸ਼ਾਨ ਹੈ ਜੀ, ਸਾਰੇ ਹੀ ਟੋਟਲ।
ਪਰ ਜੰਗਲਾਤ ਮਹਿਕਮੇ ਨਾਲ ਪਿਛਲੇ ਦਿਨ ਗੱਲ ਵੀ ਹੋਈ ਸਾਡੀ, ਉਹ ਕਹਿੰਦੇ ਕਿ ਜਿਹੜੇ ਬੰਦੇ ਇੱਥੋਂ ਰੇਤਾ ਵੇਚਦੇ ਨੇ, ਸਪਲਾਈ ਕਰਦੇ ਨੇ ਬਾਹਰ, ਕਹਿੰਦਾ ਉਹ ਜਾਣ ਬੁੱਝ ਕੇ ਰੌਲਾ ਪਾਉਂਦੇ ਇਸ ਤਰੀਕੇ ਦਾ।
ਸਾਡੇ ਪਿੰਡ ਚੋਂ ਜੀ ਕੋਈ ਰੇਤਾ ਨਹੀਂ ਬਾਹਰ ਜਾਂਦਾ ਜੀ। ਅਸੀਂ ਆਪ ਜੰਗਲਾਤ ਮਹਿਕਮੇ ਨੂੰ ਕਿਹਾ ਸੀ ਵੀ ਜੇ ਰੇਤਾ ਸਾਡਾ ਬਾਹਰ ਜਾਊਗਾ, ਅਸੀਂ ਕੋਲ ਖੜ ਕੇ ਆਪ ਪਰਚਾ ਕਰਾਵਾਂਗੇ। ਹੁਣ ਸਾਡੇ ਪਿੰਡ 'ਚ ਗਰੀਬ ਬੰਦੇ ਵੀ ਹੈਗੇ, ਅਮੀਰ ਬੰਦੇ, ਸਭ ਇੱਕ ਤਰ੍ਹਾਂ ਹੀ ਹੈ ਜੀ।
ਹਾਂ।
ਸਭ ਨੇ ਮਕਾਨ ਦਾ ਕੰਮ ਲਾਣਾ ਹੀ ਆਪਣਾ ਜੀ। ਰੇਤਾ ਚਾਹੀਦਾ ਜੀ ਹਰੇਕ ਘਰ ਨੂੰ ਜੀ।
ਤੁਸੀਂ ਐਪਲੀਕੇਸ਼ਨ ਨਾਲ ਐਗਰੀ ਨਹੀਂ ਹੋ ਕਿ ਐਪਲੀਕੇਸ਼ਨ ਦਿਓ ਆਪਣਾ ਜਾ ਕੇ ਰੇਤਾ ਲੈ ਲਓ?
ਐਪਲੀਕੇਸ਼ਨ ਲਓ ਜੀ ਸਾਤੋਂ, ਕੋਈ ਇਸ਼ੂ ਨਹੀਂ ਸਾਨੂੰ ਉਹ ਚੀਜ਼ ਦਾ ਜੀ। ਐਪਲੀਕੇਸ਼ਨ ਜਦੋਂ ਲਏ ਤੋਂ ਦਫ਼ਤਰ ਜਾਣਾ ਜੀ, ਦਫ਼ਤਰ ਐਪਲੀਕੇਸ਼ਨ ਲੈਣੀ, ਉਹਨਾਂ ਨੇ ਕਹਿੰਦੇ ਸਾਨੂੰ ਫੋਨ ਕਰਾਓ ਪਹਿਲਾਂ।
ਅੱਛਾ, ਪਿੰਡ ਦੇ ਬੰਦੇ ਤੋਂ, ਜਿਹੜਾ ਖਾਸ ਬੰਦੇ ਰੱਖੇ ਹੋਏ ਆ।
ਜਿਹੜਾ ਉਹਨਾਂ ਦਾ ਕੋਈ ਹੋਣਾ ਵੀ ਸਾਨੂੰ ਤਾਂ ਨਹੀਂ ਪਤਾ ਜੀ। ਵੀ ਉਹ ਬੰਦੇ ਤੋਂ ਫੋਨ ਕਰਾਓ ਤੁਸੀਂ, ਤੁਸੀਂ ਜਦ 10 ਗਾਰਡ ਸਾਹਿਬ ਇਹ ਗਾਰਡ ਪਹਿਲਾਂ ਫੋਨ ਕਰਾਓ ਵੀ ਫਿਰ ਤੁਹਾਨੂੰ ਰੇਤਾ ਚਾਹੇ 10 ਟਰਾਲੀਆਂ ਲੈ ਲਓ।
ਇਹ ਗੱਲ ਕੌਣ ਆਖ ਰਿਹਾ ਹੈ ਜੰਗਲਾਤ ਗਾਰਡ ਸਾਹਿਬ ਕਹਿ ਰਹੇ ਕਿ ਪਹਿਲਾਂ ਫੋਨ ਕਰਾਓ ਪਿੰਡ ਦੇ। ਅੱਛਾ।
ਹਾਂ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੀ ਵੀ ਸਰਪੰਚ ਦਾ ਅਸੀਂ ਸਰਪੰਚ ਨੂੰ ਜਾਣਦੇ ਨਹੀਂ ਕੌਣ ਹੈ।
ਅਗਰ ਉਹ ਆਪ ਅੱਛਾ।
ਵੀ ਸਰਪੰਚ ਨੂੰ ਸਾਨੂੰ ਪਤਾ ਨਹੀਂ ਸਰਪੰਚ ਕੌਣ ਹੈ ਜੀ, ਨਾ ਸਰਪੰਚ ਨਾਲ ਅਸੀਂ ਗੱਲ ਕਰਨੀ ਹੈ।
ਅੱਛਾ।
ਵੀ ਸਰਪੰਚ ਦਾ ਇੰਨਾ ਉਹਦਾ ਹੀ ਨਹੀਂ ਹੈ ਵੀ ਜਿਹੜਾ ਮਤਲਬ ਪਿੰਡ ਦੇ ਕੋਈ ਗੱਲ 'ਚ ਹੱਕ ਨਹੀਂ ਹੈ ਉਹਦਾ ਕੋਈ ਵੀ। ਇਹ ਗੱਲਾਂ ਇਹ ਗਾਰਡ ਸਾਹਿਬ ਖੁਦ ਕਰ ਰਹੇ।
ਬਿਲਕੁਲ। ਤੇ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਅਗਰ ਮੰਨ ਲਓ ਰੇਤਾ ਨਹੀਂ ਆਂਦਾ ਤੁਹਾਡੇ ਪਿੰਡ ਦੇ ਵਿੱਚ, ਘਰ ਬਣਾਉਣਾ ਹੁੰਦਾ ਕਿਸੇ ਗਰੀਬ ਬੰਦੇ ਨੇ, ਤਾਂ ਫਿਰ ਬਾਹਰੋਂ ਕਿੰਨਾ ਕੁ ਮਹਿੰਗਾ ਲੈਣਾ ਪੈਂਦਾ ਜੀ?
ਬੜਾ ਮਹਿੰਗਾ ਜੀ, ਬਹੁਤ ਮਹਿੰਗਾ। 2000 ਵੱਧ ਹੈ, ਘੱਟ ਤੇ ਘੱਟ 2000 ਹੈ ਜੀ ਟਰੈਲੀ, ਪਰ ਗਰੀਬ ਆਦਮੀ ਲੈ ਨਹੀਂ ਸਕਦਾ। ਕਿੰਨੇ ਗਿਰਦੇ ਜੀ ਹੁਣ? ਹਾਂ, ਮੈਂ ਵੀ ਰੇਤਾ ਕਰਾਇਆ ਜੀ ਜੰਗਲਾਤ ਤੇ, ਮੈਂ ਜਿੰਨੀ ਵਾਰ ਕਰਾਇਆ ਮੈਂ ਦਿੰਦਾ ਰਿਹਾ ਐਪਲੀਕੇਸ਼ਨ, ਵਿੱਚ ਮੈਨੂੰ ਮਿਸ ਵੀ ਹੋਇਆ ਇੱਕ ਦੋ ਵਾਰ।
ਹਾਂਜੀ।
ਪਰ ਚੱਲ ਮੇਰਾ ਕੰਮ ਸਰ ਗਿਆ। ਪਰ ਜਿਹੜਾ ਬੰਦਾ ਅੱਜ ਜਾ ਕੇ ਐਪਲੀਕੇਸ਼ਨ ਦੇ ਕੇ ਵੀ ਮੁੜ ਕੇ ਆਇਆ ਖਾਲੀ, ਉਹਦੇ ਵਾਸਤੇ ਗਲਤ ਕੰਮ ਹੈ। ਪਿੰਡ ਦਾ ਸਾਰਾ ਸਾਂਝਾ ਨਾ।
ਹਾਂਜੀ।
ਪਿੰਡ ਵਾਸਤੇ ਇੱਕ ਚਾਹੀਦਾ।
ਹਾਂਜੀ।
ਇੱਕ ਬੰਦਾ ਘਰਾਂ ਬੈਠਿਆ ਰੋਕ ਰਿਹਾ, ਇੱਕ ਬੰਦਾ ਵਿਚਾਰਾ ਮਿਹਨਤੀ ਬੰਦਾ, ਉਹਨੂੰ ਇੱਥੇ ਮੋੜਦੇ ਆ। ਇਹ ਗੱਲ ਗਲਤ ਹੈ।
ਅੱਛਾ, ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਨਹੀਂ ਗੱਲਬਾਤ ਕੀਤੀ ਫਿਰ ਗਾਰਡ ਦੀ ਕਿ ਹਾਂ ਭਾਈ ਇਹ ਗਾਰਡ ਇਹ ਤੰਗ ਕਰ ਰਿਹਾ ਸਾਨੂੰ, ਰੇਂਜਰ ਨਾਲ ਜਾਂ ਫਿਰ ਅੱਗੇ DFO ਨਾਲ ਗੱਲ ਕੀਤੀ ਹੋਈ ਤੁਸੀਂ?
ਜਿਹੜੀ ਗੱਲ ਹੈ ਜੀ, ਮੈਂ ਤੁਹਾਨੂੰ ਸਾਫ਼ ਜੀ ਗੱਲ ਦੱਸ ਦਿੰਦਾ, ਗਾਰਡ ਵਿੱਚ ਨਹੀਂ ਇੰਨਾ ਹੁੰਦਾ।
ਹਾਂਜੀ।
ਸਾਰਾ ਚੱਕਰ ਘੁਮਾਇਆ ਬਾਈ ਜੀ ਰੇਂਜ ਅਫਸਰ ਨੇ ਜੀ।
ਅੱਛਾ ਜੀ।
ਸਿੱਧੀ ਜੀ ਗੱਲ ਹੈ, ਸਾਡਾ ਤਾਂ ਇੰਨੀ ਗੱਲ ਕਹਿੰਦੇ ਆ ਵੀ ਰੇਂਜ ਅਫਸਰ ਨੇ ਚੱਕਰ ਘੁਮਾਇਆ ਵਾ ਸਾਰਾ ਇਹ। ਇਹੀ ਗੱਲਾਂ ਹੁਣ ਇਹ ਮੁੰਡੇ ਕੋਲ ਰਿਕਾਰਡਿੰਗ ਵੀ ਹੈ ਜੀ।
ਅੱਛਾ ਜੀ।
ਉਹ ਕਹਿੰਦਾ ਦੋ ਜੀ, ਕਹਿੰਦਾ ਤੁਹਾਡੀ ਕਿੱਥੇ ਹੈ ਫਰਦ ਦੋ ਜੀ ਕਢਾ ਕੇ। ਕਿਹੜੀ ਫਰਦ ਦੇ ਦਈਏ ਜੀ ਅਸੀਂ?
ਹਾਂ।
ਕਹਿੰਦਾ ਫਰਦ ਦੋ ਜੀ ਤੁਹਾਡੇ ਕਿੱਥੇ ਨਾਂ ਬੋਲਦਾ। ਸਾਡਾ ਪੰਚਾਇਤ ਦੇ ਨਾਂ ਹੈ ਜੀ ਜੰਗਲ ਜਿਹੜਾ ਹੈਗਾ, ਇੰਤਕਾਲ ਪੰਚਾਇਤ ਦੇ ਨਾਂ ਚੜਿਆ ਵਾ ਇਹ। ਇਹ ਉਸ ਤੋਂ ਬਾਅਦ ਮਾ ਦੁਬਾਰਾ ਹੁਣ
ਦਫਾ ਤਾਂ ਨਹੀਂ ਲੱਗੀ ਹੋਈ ਕੋਈ ਇੱਥੇ?
ਦਫਾ ਹੈਗੀ ਹੈ ਜੀ।
ਅੱਛਾ, ਕਿਹੜੀ ਜ਼ਮੀਨ ਤੇ ਹੈ ਫਿਰ? ਕਿਤੇ ਦਫਾ ਕਰਕੇ ਤੁਹਾਨੂੰ ਰੋਕਦੇ ਹੋਣ ਕਿਤੇ ਕੀ ਹੈ ਸਾਡੀ ਨਦੀ ਦਫਾ?
ਅਸੀਂ ਜਾ ਕੇ DFO ਤੋਂ ਪਰਮਿਸ਼ਨ ਲਿਆ ਵੇ ਜੀ, ਕਾਫੀ ਚਿਰ ਹੋ ਗਿਆ ਜੀ। ਅਸੀਂ ਪਹਿਲਾਂ ਮੇਰੇ ਖਿਆਲ ਜੀ 2 ਸਾਲ ਹੋ ਗਏ ਹੁਣ ਚੱਲ ਰਿਹਾ ਜੀ ਕੰਮ, ਸਹੀ ਚੱਲਦਾ ਜੀ। ਆਹ ਤਾਂ ਵਿੱਚ ਨੂੰ ਛੇੜਾ ਛੇੜੀ ਛੇੜ ਦਿੰਦੇ ਜੀ ਬਸ। ਜੇ ਕੋਈ ਲਾਗ ਡਾਟ ਮਾ ਉੱਧਰ ਉੱਧਰ ਹੋਇਆ ਵੀ ਫਲਾਣਾ ਬੰਦਾ ਗਿਆ ਜੀ ਭਰਨ, ਮੈਂ ਉਹ ਨਹੀਂ ਜਾ ਸਕਦਾ, ਮੈਂ ਲਿਆਉਂਗਾ ਜੀ, ਇਹ ਆ ਜੀ ਉਹ, ਉੱਤੇ ਫੋਨ ਕਰਾਓ, ਇੱਥੇ ਕਰਾਓ ਜੀ, ਇਹੀ ਗੱਲਾਂ ਚੱਲਦੀਆਂ ਜੀ। ਇਹ ਸਾਰਾ ਰੇਂਜ ਅਫਸਰ ਨੇ ਚੱਕਰ ਪਾਇਆ ਵਾ ਜੀ ਸਾਨੂੰ।
ਪਰਮਿਸ਼ਨ ਨਹੀਂ ਤੁਸੀਂ ਦਿਖਾਈ ਉਹਨਾਂ ਨੂੰ ਕਿ ਭਾਈ ਸਾਡੇ ਕੋਲ ਪਰਮਿਸ਼ਨ ਹੈਗੀ ਹੈ, DFO ਤੋਂ ਲੈ ਕੇ ਆਏ ਹੋਏ ਆ? ਉਹ ਤੋਂ ਬਾਅਦ
ਪਰਮਿਸ਼ਨ ਤਾਂ ਜੀ ਅਸੀਂ ਉੱਥੇ ਤੇ ਲਿਆ ਕੇ DFO ਨਾਲ ਗੱਲ, DFO ਸਾਹਿਬ ਨਾਲ ਗੱਲਬਾਤ ਕਰਕੇ ਅਸੀਂ ਰੇਂਜ ਅਫਸਰ ਨੂੰ ਜਾ ਕੇ ਗੱਲਬਾਤ ਦੱਸੀ। ਮੈਂ ਕਿਹਾ ਜੀ ਇੱਕਣਾ ਕਰਕੇ ਇੱਕਣਾ ਗੱਲ ਹੈ, ਸਾਡੀ ਆਹ ਚੱਕਰ ਹੈ, ਸਾਡੀ ਸਮੱਸਿਆ ਹੈ। ਉਹ DFO ਸਾਹਿਬ ਨੇ ਕਿਹਾ ਵੀ ਤੁਸੀਂ ਉੱਥੇ ਜਾ ਕੇ ਗੱਲਬਾਤ ਕਰ ਲਓ, ਸਾਡਾ ਮਸਲਾ ਹੱਲ ਹੋਊਗਾ ਜੀ। ਕਾਰਨ ਤਾਂ ਜੀ ਸਿਰਫ ਇੰਨਾ ਕੁ ਹੈ ਜੀ ਵੀ ਜੇ ਐਪਲੀਕੇਸ਼ਨ ਲਾਉਣੀ ਹੈ ਤਾਂ ਹਰ ਇੱਕ ਬੰਦੇ ਪਰ ਲਾਓ, ਜੇ ਨਹੀਂ ਲਾਉਣੀ ਤਾਂ ਫਿਰ ਕਿਸੇ ਵੀ ਨਾ ਲਾਓ।
ਕੁਝ ਖਾਸ ਬੰਦਿਆਂ ਨੂੰ ਛੱਡਿਆ ਜਾ ਰਿਹਾ ਹੈ, ਜਿਹੜੇ ਪਿੰਡ ਦੇ ਬੰਦਿਆਂ ਨੂੰ ਉਹਨਾਂ ਨੂੰ ਤਾਂ
ਸਾਫ਼ ਹੈ ਜੀ, ਕਲੀਅਰ ਹੈ। ਘੱਟੋ ਘੱਟ ਵੀ 100 ਟਰਾਲੀਆਂ ਤਾਂ ਬਿਨਾਂ, ਮੈਨੂੰ ਪਤਾ ਨਹੀਂ ਜੀ ਐਪਲੀਕੇਸ਼ਨ ਮੇਰੇ ਤੇ ਬੰਦਾ ਕੌਣ ਲੈ ਗਿਆ ਕੌਣ ਨਹੀਂ ਲੈ ਗਿਆ। ਔਰ ਮੈਂ ਤਾਂ ਇਹ ਵੀ ਨਹੀਂ ਜੀ ਕਹਿੰਦਾ ਕਿਸੇ ਨਾਲ ਮੇਰੀ ਬੋਲਬਾਣੀ ਹੈ ਕਿਸੇ ਨਾਲ ਨਹੀਂ ਵੀ ਹੈ। ਮੈਂ ਨਹੀਂ ਕਹਿੰਦਾ ਐਪਲੀਕੇਸ਼ਨ ਦੀ ਜ਼ਰੂਰੀ ਹੈ ਜੀ, ਵੀ ਮੇਰੇ ਤੇ ਬਿਨਾਂ ਵੀ ਕਿਸੇ ਹੋਰ ਬੰਦੇ ਨੂੰ ਲੰਬੜਦਾਰ ਦੀ ਲੈ ਲਓ, ਲੰਬੜਦਾਰ ਤੇ ਮੋਹਰ ਲਵਾ ਲਓ।
ਬਿਲਕੁਲ।
ਇਹ ਕੋਈ ਜ਼ਰੂਰੀ ਹੈ ਲੰਬੜਦਾਰ? ਪਰ ਜ਼ਰੂਰੀ ਸਭ ਵਾਸਤੇ ਕਰੋ ਨਾ ਜੀ, ਇੱਕ ਬੰਦੇ ਵਾਸਤੇ ਜ਼ਰੂਰੀ ਹੈ ਜੀ। ਇੱਕ ਬੰਦਾ ਜੇ ਉਹ ਵਿਚਾਰਾ ਪਹਿਲਾਂ ਤਾਂ ਮੇਰੇ ਪਾ ਧੱਕੇ ਖਾਂਦਾ ਜੀ, ਉਸ ਤੋਂ ਬਾਅਦ ਮੈਂ ਐਪਲੀਕੇਸ਼ਨ ਲਿਖਵਾ ਕੇ ਫਿਰ ਮਹਿਕਮੇ ਪਾ ਜਾਂਦਾ, ਫਿਰ ਉਹਨੂੰ ਕਹਾ ਵੀ ਤੈਨੂੰ ਦਿਨ ਹੈ ਜੀ ਸ਼ਨੀਵਾਰ। ਇੱਕ ਹੋਰ ਹੈ ਜੀ ਗੱਲ, ਜਿਹੜਾ ਬੰਦਾ ਐਪਲੀਕੇਸ਼ਨ ਦਊਗਾ ਉਹਨੂੰ ਤਾਂ ਸ਼ਨੀਵਾਰ ਹੈ, ਜਿਹੜਾ ਬਿਨਾਂ ਐਪਲੀਕੇਸ਼ਨ ਦੇ ਦਿੰਦਾ ਉਹਨੂੰ ਕੋਈ ਦਿਨ ਨਹੀਂ।
ਅੱਛਾ, ਉਹਨਾਂ ਨੂੰ ਦਿਨ ਲਿਆਓ।
ਉਹਨੂੰ ਕੋਈ ਦਿਨ ਨਹੀਂ। ਉਹ ਬੁੱਧਵਾਰ ਲਿਆਓ, ਵੀਰਵਾਰ ਲਿਆਓ, ਜਿਹੜੇ ਮਰਜ਼ੀ ਦਿਨ ਲਿਆਓ। ਇਹਦਾ ਟਾਈਮ ਵੀ ਫਿਕਸ ਹੈ ਐਪਲੀਕੇਸ਼ਨ ਵਾਲੇ ਦਾ, ਦਿਨ ਵੀ ਫਿਕਸ ਹੈ। ਆਹ ਕਿਹੜਾ ਰੂਲ ਹੈ ਜੀ? ਇਹ ਕਾਨੂੰਨ ਦੋ ਪੱਖੀ ਹੋ ਗਈ ਨਾ ਗੱਲ। ਇਹ ਜੰਗਲਾਤ ਮਹਿਕਮੇ ਵਾਲੇ ਸਾਡੇ ਪਿੰਡ ਵਿੱਚ ਫਾੜ ਪਵਾ ਰਹੇ ਹੈ, ਉਹੀ ਗਲਤ ਕੰਮ ਇਹ ਕਾਨੂੰਨ ਕਰ ਰਹੇ ਹੈ। ਅਸੀਂ ਚਾਹੁੰਦੇ ਆ ਵੀ ਜਿਹੜਾ ਕੰਮ ਹੋਣਾ ਕਾਨੂੰਨ ਦੇ ਦਾਇਰੇ ਨੂੰ ਮੁੱਖ ਰੱਖ ਕੇ ਹੋਵੇ। ਜੇ ਐਪਲੀਕੇਸ਼ਨ ਲੱਗਣੀ ਹੈ ਤਾਂ ਹਰ ਇੱਕ ਬੰਦੇ ਪਰ ਲੱਗੋ।
ਠੀਕ ਹੈ।
ਜੇ ਨਹੀਂ ਲੱਗਣੀ ਤਾਂ ਕਿਸੇ ਪਰ ਵੀ ਨਾ ਲਾਓ ਬਸ।
ਠੀਕ ਹੈ, ਇਸ ਨੂੰ ਲੈ ਕੇ ਰੇਂਜ ਅਫਸਰ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅਸੀਂ, ਲਾਈਨ ਤੇ ਲੈ ਲੈਂਦੇ ਹਾਂ ਇਹਨਾਂ ਨੂੰ ਕਿ ਇਸ ਬਾਰੇ ਪੂਰਾ ਕੀ ਕਹਿ ਰਹੇ ਨੇ। ਸਤਵਿੰਦਰ ਸਿੰਘ ਨੇ ਰੇਂਜ ਅਫਸਰ ਸਿਸਵਾਂ, ਤਾਂ ਉਹਨਾਂ ਨਾਲ ਪੂਰੀ ਗੱਲਬਾਤ ਅਸੀਂ, ਇੱਥੋਂ ਪਿੰਡ ਵਾਸੀ ਖੜੇ ਨੇ, ਉਹਨਾਂ ਨਾਲ ਲਾਈਵ ਗੱਲਬਾਤ ਕਰਾਂਗੇ। ਹੈਲੋ, ਹਾਂਜੀ ਸਤਿੰਦਰ ਜੀ, ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਹੋਰ ਠੀਕ ਹੋ?
ਵਧੀਆ ਵਧੀਆ ਵਧੀਆ।
ਅੱਛਾ, ਮੈਂ ਦੁੱਲੂਆਂ ਪਿੰਡ ਬੁਲਾਇਆ ਹੋਇਆ ਸੀ ਪਿੰਡ ਵਾਸੀਆਂ ਨੇ, ਸਾਰਾ ਪਿੰਡ ਇਕੱਠਾ ਹੋ ਕੇ ਨਾ ਧਰਮਸ਼ਾਲਾ ਜਿੱਥੇ ਖੜੇ ਆ ਗਰਾਊਂਡ 'ਚ। ਮੈਂ ਤੁਹਾਨੂੰ ਲਾਈਨ ਤੇ ਲਿਆ ਹੋਇਆ ਲਾਈਵ ਤੇ ਬਸ ਮੈਂ ਥੋੜਾ ਜਿਹਾ ਦੋ ਤਿੰਨ ਸਵਾਲ ਪੁੱਛਣੇ ਆ ਤੁਹਾਡੇ ਤੋਂ, ਫ੍ਰੀ ਹੋ?
ਹਾਂਜੀ ਹਾਂ, ਦੱਸੋ।
ਅੱਛਾ, ਪਿੰਡ ਵਾਸੀ ਇਹ ਕਹਿ ਰਹੇ ਨੇ ਕਿ ਸਾਡੇ ਪਿੰਡ ਵਾਸਤੇ ਰੇਤਾ ਚੁੱਕਣ ਵਾਸਤੇ ਵੀ ਜਿਹੜੀ ਮਨਾਹੀ ਕੀਤੀ ਜਾ ਰਹੀ ਹੈ ਕਿ ਕੁਝ ਖਾਸ ਬੰਦਿਆਂ ਨੂੰ ਛੂਟ ਹੈ, ਪਰ ਪਿੰਡ ਵਾਸੀਆਂ ਦੇ ਉੱਤੇ ਪਰਚੀ ਦੇ ਨਾਮ ਲਿਆ ਜਾ ਰਿਹਾ ਕਿ ਪਰਚੀ ਲੈ ਕੇ ਆਓ। ਪਰਚੀ ਦੇਣ ਤੋਂ ਬਾਅਦ ਵੀ ਜਿਹੜੀ ਐਪਲੀਕੇਸ਼ਨ ਦਿੰਦੇ ਆ, ਉਹ ਤੋਂ ਬਾਅਦ ਵੀ ਇਹ ਕਿਹਾ ਜਾ ਰਿਹਾ ਕਿ ਗਾਰਡ ਵੱਲੋਂ ਕਿ ਤੁਸੀਂ ਫੋਨ ਕਰਾਓ, ਕੋਈ ਪਿੰਡ ਦਾ ਖਾਸ ਬੰਦੇ ਦਾ ਨਾਮ ਲੈ ਰਹੇ ਨੇ ਕਿ ਉਸ ਪਿੰਡ ਦੇ ਬੰਦੇ ਤੋਂ ਫੋਨ ਕਰਾਓ ਤਾਂ ਅਸੀਂ ਰੇਤਾ ਲੈ ਆਵਾਂਗੇ।
ਤੁਸੀਂ ਇਹਦੀ ਨਾ ਐਪਲੀਕੇਸ਼ਨ ਚੈੱਕ ਕਰ ਲਿਓ, ਮਤਲਬ ਮੇਰੇ ਕੋਲ ਹਰ ਸ਼ਨੀਵਾਰ ਰੱਖਿਆ ਹੋਇਆ ਇਹਨਾਂ ਦਾ ਦਿਨ ਨਾ ਇੱਕ, ਕਿਉਂਕਿ ਅਸੀਂ ਹਰ ਦਿਨ ਹੀ ਸ਼ਨੀਵਾਰ ਰੱਖਿਆ ਹੋਇਆ ਇਹਨਾਂ ਦਾ। ਸ਼ਨੀਵਾਰ ਨੂੰ ਜਿਹਨੇ ਤਿੰਨ ਚਾਰ ਟਰਾਲੀਆਂ ਲੈਂਦੇ ਇਹ।
ਹਾਂਜੀ।
ਉਸ ਦਿਨ ਇਹਨਾਂ ਨੂੰ ਦਿੰਦੇ ਆ, ਇਹ ਆਪਣੇ ਕੰਸਰਨ ਗਾਰਡ ਫੋਰੈਸਟਰ ਦੀ ਡਿਊਟੀ ਲਾਈ ਹੋਈ ਆ, ਉਹ ਦਿੰਦੇ ਆ ਇਹਨਾਂ ਨੂੰ।
ਹਾਂਜੀ।
ਤੇ ਇਹਨਾਂ ਨੂੰ ਪੁੱਛੋ, ਉਹਨਾਂ ਨੂੰ ਜਿਹਨਾਂ ਦੀ ਐਪਲੀਕੇਸ਼ਨ, ਉਹਨੂੰ ਪੁੱਛੋ ਵੀ ਅੱਜ ਤੱਕ ਉਹਨਾਂ ਨੇ ਫੋਨ ਕਰਾ ਕੇ ਚੱਕਿਆ ਕਿ ਐਵੇਂ ਮਿਲਿਆ ਉਹਨਾਂ ਨੂੰ?
ਫੋਨ ਕਰਾ ਕੇ ਚੱਕਿਆ ਜੀ।
ਉਹ ਕਹਿੰਦੇ ਫੋਨ ਕਰਾ ਕੇ ਚੱਕਿਆ ਜੀ, ਇਹ ਖੜੇ ਹੀ ਆ ਬੰਦੇ ਵਿੱਚੇ ਬੋਲ।
ਕਹਿੰਦਾ ਵੀ ਐਪਲੀਕੇਸ਼ਨ ਲੈ ਲਿਓ ਨਾ ਸਾਤੋਂ, ਫਿਰ ਉਹਨੂੰ ਪਤਾ ਕਰ ਲਿਓ, ਕਨਫਰਮ ਕਰ ਲਿਓ ਨਾ ਸਾਤੋਂ।
ਅੱਛਾ, ਇੱਕ ਹੋਰ ਵੀ ਦੱਸ ਦਿਓ ਸਤਿੰਦਰ ਜੀ ਕਿ ਉਹ ਕਹਿ ਰਹੇ ਕਿ ਜਿਹੜਾ ਬੰਦੇ ਤੋਂ ਫੋਨ ਕਰਾਉਣ ਦੀ ਗੱਲ ਆਖ ਰਹੇ ਕਿ ਉਹ ਤਾਂ ਬੰਦਾ ਹਫ਼ਤੇ 'ਚ ਜਿਹੜਾ ਮਰਜ਼ੀ ਦਿਨ ਰੇਤਾ ਲਿਆਵੇ, ਉਹਨੂੰ ਵਾਸਤੇ ਕੋਈ ਰੋਕ ਨਹੀਂ, ਜਦੋਂ ਪਿੰਡ ਵਾਸੀਆਂ ਨੇ ਲੈਣਾ ਉਹ ਸ਼ਨੀਵਾਰ ਰੱਖਿਆ ਹੋਇਆ ਇਕੱਲਾ।
ਸਾਨੂੰ ਉਹਦੇ ਬਾਰੇ ਪਤਾ ਨਹੀਂ ਕਿਹੜੇ ਬੰਦੇ ਦੀ ਗੱਲ ਕਰ ਰਹੇ, ਕਿਹੜੇ ਬੰਦੇ ਦੀ ਗੱਲ ਕਰ ਰਹੇ ਹੋ?
ਗਾਰਡ ਸਾਹਿਬ ਤੋਂ ਪੁੱਛੋਗੇ ਤੁਸੀਂ ਕਿ ਗਾਰਡ ਸਾਹਿਬ ਕਿਹੜੇ ਬੰਦੇ ਦੀ ਗੱਲ ਕਹਿੰਦੇ ਕਿ ਫੋਨ ਕਰਾਓ ਤਾਂ ਅਸੀਂ ਰੇਤਾ ਚੁੱਕਾਂਗੇ?
ਮੈਂ ਉਹੀ ਤਾਂ ਕਹਿੰਦਾ ਵੀ ਆਪਾਂ ਜਿਹੜਾ ਹੈਗਾ ਆਪਾਂ ਤੁਸੀਂ ਇਹਨਾਂ ਨੂੰ ਭੇਜੋ, ਮੇਰੇ ਦਫ਼ਤਰ ਭੇਜੋ ਜਿਹੜੇ ਬੰਦੇ ਆ, ਆਪਾਂ ਗਾਰਡ ਨੂੰ ਬੁਲਾ ਲੈਂਦੇ ਮੌਕੇ ਤੇ।
ਠੀਕ ਹੈ। ਅੱਛਾ, ਦੂਜਾ ਇੱਕ ਸਵਾਲ ਹੋਰ ਹੈ, ਇਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਕੇਸ ਚੱਲ ਰਿਹਾ ਹੈ ਮਾਨਯੋਗ ਕੋਰਟ ਦੇ ਵਿੱਚ, ਕਿ ਉਸ ਕਰਕੇ ਕਿ ਸਾਨੂੰ ਜਿਹੜੀ ਸਾਡਾ ਵੀ ਹੱਕ ਬਣਦਾ ਉਸ ਨਦੀ ਦੇ ਉੱਤੇ, ਕਿ ਸਾਨੂੰ ਜਾਣਬੁੱਝ ਕੇ ਕਿ ਜੰਗਲਾਤ ਮਹਿਕਮਾ ਇਹ ਕਹਿ ਕੇ ਕਹਿ ਰਿਹਾ ਕਿ ਤੁਸੀਂ ਫਰਦ ਲੈ ਕੇ ਆਓ ਕਿ ਤੁਹਾਡੇ ਨਾਮ ਹੀ ਨਹੀਂ ਨਦੀ ਹੈ।
ਇਹਨਾਂ ਨੇ ਕਿਹਨੂੰ ਕਿਹਾ, ਕਿਹੜੇ ਅਫਸਰ ਨੇ ਕਿਹਾ ਇਹਨਾਂ ਨੂੰ? ਇਹ ਕੇਸ ਤਾਂ ਹਾਈ ਕੋਰਟ ਵੈਸੇ ਹੀ ਡਿਪਾਰਟਮੈਂਟ ਦੇ ਫੇਵਰ 'ਚ ਡਿਸਾਈਡ ਹੋ ਚੁੱਕਿਆ ਹੈ। ਤੇ ਜਿਹੜਾ ਇਹ ਇਹਨਾਂ ਨੂੰ ਰੇਤਾ ਦਾ ਇਹਨਾਂ ਨੂੰ ਇੱਕ ਸ਼ਨੀਵਾਰ ਦਿਨ ਰੱਖਿਆ ਹੋਇਆ ਵੀ ਇਹਨਾਂ ਦੀ ਘਰੇਲੂ ਵਰਤੋਂ ਬਾਰੇ। ਜਦੋਂ ਤੁਸੀਂ ਲਾਸਟ ਟਾਈਮ ਵੀ ਆਏ ਸੀ ਉਰੇ, ਤੁਹਾਨੂੰ ਯਾਦ ਹੈ, ਇੰਟਰਵਿਊ ਕਰੀ ਹੋਣੀ ਤੁਸੀਂ, ਉਸ ਟਾਈਮ ਸਾਰੇ ਪਿੰਡ ਦਾ ਬੰਦ ਸੀ ਰੇਤਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਇਹਨਾਂ ਨੇ ਕਿਹਾ ਸੀ ਵੀ ਕੋਈ ਨਹੀਂ, ਵੀ ਸਾਡੇ ਅਸੀਂ ਲੋਕਲ ਯੂਜ਼ ਕਰਾਂਗੇ, ਅਸੀਂ ਕਦੇ ਵੀ ਅਸੀਂ ਬਾਹਰ ਨਹੀਂ ਵੇਚਾਂਗੇ, ਜੋ ਵੀ ਇਹਨਾਂ ਦੀਆਂ ਕੰਡੀਸ਼ਨਾਂ ਸੀ। ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਵੀ ਤੁਸੀਂ ਕਰ ਲਓ, ਇਸ਼ੂ ਕਰ ਲਓ।
ਹਾਂਜੀ, ਹਾਂਜੀ।
ਪਰ ਇਹ ਬਗੈਰ ਦੱਸੇ, ਬਗੈਰ ਭਰਤ ਪਾਉਣ ਨੂੰ, ਕਦੇ ਕੁਛ ਨੂੰ, ਆਪਾਂ ਇੱਕ ਦੋ ਟਰਾਲੀਆਂ ਇਹਨਾਂ ਨੂੰ ਕਿਹਾ ਸੀ ਵੀ ਹਰ ਹਫ਼ਤੇ ਜਿਹੜਾ ਹੈਗਾ ਵੀ ਪਰਸਨਲੀ ਵੀ ਇੱਕ ਬੰਦਾ ਮਤਲਬ ਹਰ ਹਫ਼ਤੇ 'ਚ ਕੋਈ ਬੰਦੇ ਨੂੰ ਲੋੜ ਹੈ ਯੂਜ਼ ਕਰ ਲੇ, ਫਿਰ ਉਹਦੇ ਬਾਅਦ ਅਗਲਾ ਬੰਦਾ ਰੂਟੀਨ 'ਚ ਲਿਆਓ।
ਹਾਂਜੀ।
ਤੇ ਹੁਣ ਇਹ ਮਤਲਬ ਆਪਣੀ ਮਰਜ਼ੀ ਨਾਲ ਇਹ ਆਪਣੀ ਬਿਨਾਂ ਐਪਲੀਕੇਸ਼ਨ ਦੇ ਤੇ ਬਿਨਾਂ ਦੱਸੇ ਕਨਫਰਮੇਸ਼ਨ ਦੇਣ ਲਈ ਹੁਣ ਜਾਣਗੇ ਇਹ।
ਹਾਂਜੀ।
ਫਿਰ ਤਾਂ ਦੇਖੋ ਗਾਰਡ ਫੋਰੈਸਟਰ ਕਾਰਵਾਈ ਤਾਂ ਕਰਨਗੇ।
ਅੱਛਾ।
ਹੁਣ ਇਹਨਾਂ ਦੇ ਪਿੰਡ ਦਾ ਮੈਨੂੰ ਲੱਗਦਾ ਕੋਈ ਇਹਨਾਂ ਨੇ ਹੁਣ ਇੱਕ ਦੋ ਦਿਨ 'ਚ ਬੰਦਾ ਗਿਆ ਵੈਸੇ ਆਪਣੀ ਮਰਜ਼ੀ ਨਾਲ, ਉਹਨੂੰ ਫੜਿਆ ਇਹਨਾਂ ਨੇ।
ਹਾਂਜੀ।
ਜਦੋਂ ਕਾਰਵਾਈ ਕਰਦੇ ਤਾਂ ਪਿੰਡ ਵਾਲੇ ਇਕੱਠੇ ਹੋ ਗਏ, ਬਸ ਗੁੰਮਰਾਹ ਕਰਨ ਜਾਂ ਮਤਲਬ ਬਲੈਕਮੇਲਿੰਗ ਕਰਨੇ ਵਾਸਤੇ ਮਤਲਬ ਸਾਨੂੰ ਬੁਲਾ ਲੈਂਦੇ ਆ ਜਾਂ ਹੋਰ ਨੂੰ ਬੁਲਾ ਲੈਂਦੇ ਆ ਇਹ ਬੰਦੇ।
ਅੱਛਾ ਸਰ, ਇੱਕ ਇਹ ਦੱਸ ਦਿਓ ਕਿ ਹੁਣ ਪਿੰਡ ਵਾਸੀਆਂ ਨੂੰ ਰੇਤਾ ਐਪਲੀਕੇਸ਼ਨ ਰਾਹੀਂ ਮਿਲ ਜਾਏਗਾ ਸ਼ਨੀਵਾਰ ਨੂੰ ਜਿਹੜਾ ਦਿਨ ਰੱਖਿਆ ਹੋਇਆ?
ਮਿਲਦਾ, ਉਹਨੂੰ ਪੁੱਛੋ ਵੀ ਤੁਸੀਂ ਮਿਲਦਾ, ਮੈਂ ਤੁਹਾਨੂੰ ਉਹੀ ਤਾਂ ਕਹਿੰਦਾ ਵੀ ਤੁਸੀਂ ਐਪਲੀਕੇਸ਼ਨ ਚੈੱਕ ਕਰੋ ਨਾ ਇਹਨਾਂ ਕੋਲ, ਗਾਰਡ ਫੋਰੈਸਟਰ ਤੋਂ ਲੈ ਕੇ।
ਹਾਂਜੀ, ਹਾਂਜੀ, ਹਾਂਜੀ।
ਘੱਟੋ ਘੱਟ ਮੈਂ ਕਹਿੰਦਾ ਹੋਣੀਆਂ 50-60 ਐਪਲੀਕੇਸ਼ਨ ਘੱਟੋ ਘੱਟ ਜ਼ਿਆਦਾ ਹੀ ਹੋਣਗੀਆਂ ਤੁਸੀਂ।
ਅੱਛਾ, ਪਿੰਡ ਵਾਸੀ
ਇੱਕ ਦਿਨ ਤੁਸੀਂ ਆ ਜਾਓ ਦਫ਼ਤਰ, ਮੈਂ ਤੁਹਾਨੂੰ ਇਹਨਾਂ ਨੂੰ ਇੱਕ ਵਾਰ ਕੰਸਰਨ ਕਰ ਲਓ ਨਾ, ਕਿਉਂਕਿ ਮੈਂ ਲੈਂਦਾ ਨਹੀਂ ਐਪਲੀਕੇਸ਼ਨ, ਇਹਨਾਂ ਦੀ ਡਿਊਟੀ ਲਗਾਈ ਹੋਈ ਹੈ।
ਹਾਂਜੀ।
ਤੁਸੀਂ ਚੈੱਕ ਕਰੋ ਨਾ ਵੀ ਇਹਨਾਂ ਨੂੰ ਸ਼ਨੀ ਐਤਵਾਰ ਲੈ ਕੇ ਜਾਂਦੇ, ਜਿਹੜੀ ਵੀ ਤੁਸੀਂ ਹੁਣ ਕੰਸਟਰਕਸ਼ਨ ਇਹਨਾਂ ਦੇ ਪਿੰਡ 'ਚ ਚੱਲ ਰਹੀ ਹੈ।
ਹਾਂਜੀ।
ਤੁਸੀਂ ਉੱਥੇ ਜਾਓ, ਉੱਥੇ ਤੁਸੀਂ ਆਪੇ ਦੇਖ ਲਓ ਵੀ ਕਿਹੜਾ ਰੇਤਾ ਪਿਆ।
ਅੱਛਾ, ਪਿੰਡ ਵਾਸੀ ਕਹਿ ਰਹੇ ਨੇ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਬੰਦਾ ਕੋਈ ਬਾਹਰ ਨਹੀਂ ਵੇਚੇਗਾ, ਪਰ ਸਾਨੂੰ ਜਿਹੜਾ ਇੱਥੇ ਛੂਟ ਜ਼ਰੂਰ ਦਿੱਤੀ ਜਾਵੇ ਕਿ ਕਿਸੇ ਖਾਸ ਬੰਦੇ ਸਾਨੂੰ ਫੋਨ, ਹਾਂਜੀ, ਕਿਸੇ ਫੋਨ ਨਾ ਕੋਈ ਕਿਸੇ ਤੋਂ ਕਰਾਉਣਾ।
ਹੋਈ ਹੈ ਜਨਾਬ, ਛੂਟ ਤਾਂ ਦਈ ਹੋਈ ਹੈ ਇਹਨਾਂ ਨੂੰ। ਸ਼ਨੀਵਾਰ ਕਿਹਾ ਸੀ ਵੀ ਸ਼ਨੀਵਾਰ ਨੂੰ ਚੱਕੋ, ਮਤਲਬ ਐਂ ਨਹੀਂ ਨਾ ਇੱਕ ਵਾਰੀ ਆਪਾਂ ਡੰਪ ਕਰ ਲਈਏ, ਇਹਨਾਂ ਨੂੰ ਕਿਹਾ ਵੀ ਇੱਕ ਟਰਾਲੀ ਲੈ ਜਾਓ, ਜਦੋਂ ਅਗਲੇ ਹਫ਼ਤੇ ਯੂਜ਼ ਅਗਲੀ ਟਰਾਲੀ ਲੈ ਜਾਓ।
ਠੀਕ ਹੈ, ਮਤਲਬ ਕਿ ਕਿਸੇ ਤੋਂ ਫੋਨ
ਚਾਰ ਟਰਾਲੀ ਨੇ, ਡੰਪਿੰਗ ਵਾਲਾ ਕੰਮ ਨਾ ਨਾ ਕਰਨ।
ਕਿਸੇ ਤੋਂ ਖਾਸ ਬੰਦੇ ਤੋਂ ਫੋਨ ਕਰਾਉਣ ਦੀ ਲੋੜ ਤਾਂ ਨਹੀਂ ਪਏਗੀ?
ਮੈਂ ਉਹੀ ਤਾਂ ਕਹਿੰਦਾ ਵੀ ਕਿਹੜਾ ਖਾਸ ਬੰਦਾ ਹੈ।
ਠੀਕ ਹੈ, ਮੈਂ ਇਹਨਾਂ ਤੋਂ
ਇਹਨਾਂ ਦੇ ਪਿੰਡ ਦਾ ਹੋਏਗਾ, ਉਹ ਵੀ ਨਾਲ ਬੁਲਾ ਲੈਂਦੇ ਆ ਜਿਹੜੇ 60 ਐਪਲੀਕੇਸ਼ਨਾਂ। ਮੈਂ ਤੁਹਾਨੂੰ ਉਹੀ ਤਾਂ ਕਹਿੰਦਾ ਵੀ ਇਹਨਾਂ ਦੇ ਪਿੰਡ ਜਿਹੜਾ ਚੱਲ ਰਿਹਾ ਹੈ ਰੇਤੇ ਦੇ ਜਿੱਥੇ ਵੀ ਚੱਲ ਰਿਹਾ ਹੈ, ਉੱਥੇ ਤੁਸੀਂ ਜਾ ਕੇ ਦੇਖੋ ਵੀ ਕਿਹੜੇ ਖਾਸ ਬੰਦੇ ਨਾਲ ਗੱਲ ਹੋਈ ਹੈ, ਕਿਹੜੇ ਖਾਸ ਦੀ ਵੀ ਜਿਹੜਾ ਉਹ ਹੈ, ਵੀ ਜਿਹੜਾ ਰੇਤਾ ਚੱਕ ਰਹੇ ਆ ਇਹ।
ਹਾਂਜੀ, ਹਾਂਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਂ ਗੱਲਬਾਤ ਜ਼ਰੂਰ ਕਰਾਂਗਾ ਅੱਗੇ ਵੀ ਇਹਨਾਂ ਨਾਲ। ਤਾਂ ਤੁਸੀਂ ਦੇਖੋ ਕਿ ਇਹ ਸਨ ਰੇਂਜ ਅਫਸਰ ਜਿਹੜੇ ਸਤਿੰਦਰ ਸਿੰਘ ਨੇ, ਜਿਨ੍ਹਾਂ ਨੇ ਆਪਣਾ ਪੂਰਾ ਪੱਖ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਸ਼ਨੀਵਾਰ ਜਿਹੜਾ ਪੂਰੇ ਪਿੰਡ ਦਾ ਰੱਖਿਆ ਹੋਇਆ ਹੈ, ਐਪਲੀਕੇਸ਼ਨ ਲਈ ਜਾਂਦੀ ਹੈ, ਪਰ ਕੋਈ ਖਾਸ ਬੰਦਾ ਜਿਹੜਾ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਬੰਦੇ ਦਾ ਸਾਨੂੰ ਪ੍ਰੋਪਰ ਆਣ ਕੇ ਦਫ਼ਤਰ ਦੱਸਿਆ ਜਾਵੇ, ਕਿਸ ਬੰਦੇ ਤੋਂ ਫੋਨ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ ਜਾਂ ਫਿਰ ਅਸੀਂ ਕਿਸੇ ਨੂੰ ਰੋਕਿਆ ਹੋਵੇ। ਕੁਝ ਬੰਦੇ ਕੀ ਇਹਨਾਂ ਨੂੰ ਦੱਸਿਆ ਗਿਆ ਕਿ ਜ਼ਿਆਦਾ ਰੇਤਾ ਜਿਹੜਾ ਡੰਪ ਕਰਦੇ ਨੇ, ਜਿਸ ਕਰਕੇ ਇਹਨਾਂ ਨੇ ਰੋਕਿਆ। ਸਰਪੰਚ ਸਾਹਿਬ, ਇਹ ਕਹਿ ਰਹੇ ਨੇ ਕਿ ਤੁਸੀਂ ਸੁਣਿਆ ਰਿਕਾਰਡਿੰਗ ਪੂਰੀ, ਉਹ ਕਹਿੰਦੇ ਕਿ ਡੰਪ ਨਾ ਕਰੋ, ਕਿ ਜਿਹੜੀ ਹਫ਼ਤੇ 'ਚ ਤੁਸੀਂ ਟਰਾਲੀ ਲਾ ਲਈ ਕੰਮ ਤੇ, ਉਹ ਤੋਂ ਬਾਅਦ ਇੱਕ ਹਫ਼ਤੇ ਬਾਅਦ ਫਿਰ ਸ਼ਨੀਵਾਰ ਨੂੰ ਲਿਆਓ, ਕਿ ਇਦਾਂ ਦਾ ਕੋਈ ਗੱਲ ਨਹੀਂ।
ਜੇ ਗੱਲ ਇਸ ਤਰ੍ਹਾਂ ਨਾ ਜੀ, ਫਿਰ ਸਾਨੂੰ ਵੀ ਉਹ ਡੰਪ ਕਰਿਆ ਵਾ ਦਿਖਾ ਦੇਵੇ ਜੀ, ਕਿੱਥੇ ਅਸੀਂ ਡੰਪ ਕਰਿਆ ਵਾ।
ਸਾਨੂੰ ਵੀ ਦਿਖਾ ਦੇਵੇ ਨਾ ਜੀ ਡੰਪ ਕਰਿਆ ਵਾ ਵੀ ਇੱਥੇ ਡੰਪ ਕੰਮਕਾਰ ਤਾਂ ਬਹੁਤ ਚੱਲ ਰਿਹਾ ਜੀ।
ਪਿੰਡ ਚੱਲ ਰਿਹਾ ਉਹ ਕੰਮਕਾਰ? ਰੇਤੇ ਤਾਂ ਨਹੀਂ ਪਿਆ ਕਿ ਹਾਂ ਪੂਰਾ ਡੰਪ ਲਾਇਆ ਹੋਇਆ ਕਾਫੀ ਪੰਜ
ਉਹ ਦਿਖਾਵੇ ਜੀ ਉਹ। ਮਹਿਕਮੇ ਵਾਲੇ ਦਿਖਾ ਦੇਵੇ ਜੀ ਇੰਨੀ ਕਰਕੇ। ਬਾਕੀ ਦੂਈ ਗੱਲ ਹੋਰ ਹੈ ਜੀ, ਜੇ ਐਪਲੀਕੇਸ਼ਨਾਂ ਦੀ ਗੱਲ ਹੈ ਨਾ ਜੀ, ਜਿਹੜੇ ਜਿਹੜੇ ਬੰਦੇ ਨੇ ਅਸੀਂ ਐਪਲੀਕੇਸ਼ਨ ਕਹੂੰਗਾ ਨਾ, ਉਹ ਤੁਹਾਨੂੰ ਦਿਖਾਵੇ ਜੀ ਆਹ ਐਪਲੀਕੇਸ਼ਨ ਕਿੱਥੇ ਹੈ ਜੀ। ਮੇਰੇ ਕੋਲ ਤੇ ਮੈਨੂੰ ਪਤਾ ਐਪਲੀਕੇਸ਼ਨ ਜਿਹੜੇ ਜਿਹੜੇ ਬੰਦੇ ਦੀ ਗਈ ਵੀ ਹੈ, ਮੈਨੂੰ ਚੰਗੀ ਤਰ੍ਹਾਂ ਪਤਾ। ਜਿਹੜੀ ਬਿਨਾਂ ਐਪਲੀਕੇਸ਼ਨ ਤੇ ਰੇਤਾ ਆਇਆ ਵਾ, ਉਹ ਵੀ ਮੈਨੂੰ ਪਤਾ ਕਿਹਦਾ ਕਿਹਦਾ ਆਇਆ ਵਾ ਜੀ। ਦੇ ਦੂੰਗਾ ਐਪਲੀਕੇਸ਼ਨ ਹੁਣ।
ਤੁਸੀਂ ਜਾਓਗੇ ਤਾਂ ਕਹਿੰਦੇ ਆ ਜਾਓ ਪਿੰਡ ਵਾਲੇ ਸਾਨੂੰ ਭੇਜ ਦਿਓ।
ਅਸੀਂ ਨਹੀਂ ਜੀ ਕਿਤੇ ਵੀ ਜਾਣਾ ਜੀ, ਇੱਥੇ ਆ ਕੇ ਗੱਲਬਾਤ ਕਰਾਈ ਸਾਡੇ ਪਿੰਡ ਵਾਲਿਆਂ ਨਾਲ। ਅਸੀਂ ਬਹੁਤ ਥੱਕ ਲਏ ਜੀ, ਕਦੇ ਮੋਹਾਲੀ ਜਾਣਾ, ਕਦੇ ਦਫ਼ਤਰ ਜਾਣਾ, ਇਹਨਾਂ ਦਾ ਸਾਡਾ ਚੁੱਡੂ ਬਣਾਇਆ ਵਾ ਜੀ ਬਿਨਾਂ ਮਤਲਬ ਤੇ।
ਅੱਛਾ, ਜੇ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਮੰਨ ਲਓ ਜਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ ਕਿ ਇਸ ਤਰੀਕੇ ਨਾਲ ਅਸੀਂ ਰੇਤਾ ਲੈ ਕੇ ਆਉਣਾ ਹੈ, ਸ਼ਨੀਵਾਰ ਜਿਹੜਾ ਦਿਨ ਹੈ ਅਸੀਂ ਲਿਆਵਾਂਗੇ ਤਰੀਕੇ ਨਾਲ ਕੋਈ ਐਪਲੀਕੇਸ਼ਨ ਦੇ ਕੇ, ਉਸ ਤੋਂ ਬਾਅਦ ਕੀ ਕਦਮ ਹੈ ਅਗਰ ਨਹੀਂ ਮਸਲਾ ਹੱਲ ਹੁੰਦਾ?
ਰੇਤਾ ਆਊਗਾ ਜੀ ਤਰੀਕੇ ਨਾਲੇ, ਠੀਕ ਹੈ ਜੀ। ਜੇ ਕਿਤੇ ਆਹ ਗੱਲ ਹੋਵੇ ਨਾ, ਇੱਕ ਬੰਦਾ ਮਿੰਨਤਾਂ ਕਰਦਾ ਫਿਰ ਕੋਈ ਫਲਾਣੇ ਦੇ ਫੋਨ ਕਰਾ ਦੇ, ਉਹਦੇ ਕਰਾ ਦੇ, ਐਪਲੀਕੇਸ਼ਨ ਪਈ ਆ ਜੀ, ਤੈਨੂੰ ਐਪਲੀਕੇਸ਼ਨ ਵੀ ਰੇਤਾ ਨਹੀਂ ਮਿਲਣਾ, ਫਿਰ ਤਾਂ ਸਾਲਾ ਨਾ ਵੀ ਆਵੇ ਸਾਨੂੰ ਕੋਈ ਦਿੱਕਤ ਨਹੀਂ ਜੀ।
ਕਿਸੇ ਨੂੰ ਨਹੀਂ ਆਉਣ ਅੱਛਾ।
ਕਿਸੇ ਨੂੰ ਵੀ ਨਹੀਂ ਆਉਣ ਦੇਣਾ। ਆਓ ਫਿਰ ਦਿਖਾ ਦੇਵੇ ਲਿਆ ਕੇ।
ਸਭ ਦਾ ਬੰਦ ਕਰ।
ਸਭ ਦਾ ਬੰਦ ਕਰੋ।
ਠੀਕ ਹੈ।
ਫਿਰ ਇੱਕ ਬੰਦਾ ਲਿਆ ਕੇ ਦਿਖਾ ਦੇਵੇ ਸਾਨੂੰ ਵੀ ਇਕੱਲਾ।
ਅੱਛਾ, ਜੰਗਲਾਤ ਮਹਿਕਮੇ ਦੇ ਅਧਿਕਾਰੀ ਰੇਂਜ ਅਫਸਰ ਨੇ ਸਤਿੰਦਰ ਸਿੰਘ ਨੇ ਕਿਹਾ ਕਿ ਜ਼ਿਆਦਾਤਰ ਲੋਕ ਡੰਪ ਕਰਦੇ ਨੇ, ਇਕੱਠਾ ਕਰ ਲੈਂਦੇ ਨੇ ਰੇਤਾ ਲਿਆਣ ਲਿਆਣ ਕੇ ਟਰਾਲੀਆਂ, ਤਾਂ ਕਰਕੇ ਜਿਹੜੀ ਮੁਸ਼ਕਲ ਆ ਰਹੀ ਹੈ, ਤਾਂ ਕਰਕੇ ਸਾਨੂੰ ਇਹ ਲੱਗਦਾ ਕਿ ਅੱਗੇ ਵੇਚਦੇ ਨਹੀਂ ਇਹ ਬੰਦੇ। ਤਾਂ ਹੁਣ ਸੱਚ ਗੱਲ ਹੈ, ਝੂਠ ਹੈ, ਕਿਵੇਂ ਲੱਗਦਾ ਤੁਹਾਨੂੰ?
ਨਹੀਂ ਚਲੋ ਦੇਖੋ, ਜੋ ਉਹ ਕਹਿ ਰਹੇ ਨਾ, ਇਹ ਬਿਲਕੁਲ ਉਹਨਾਂ ਦੀ ਗੱਲ ਠੀਕ ਹੈ, ਪਰ ਜਦੋਂ ਹੁਣ ਲੈਂਟਰ ਪੈਣਾ, ਬੁੱਧਵਾਰ ਨੂੰ ਪੈਣਾ, ਵੀਰਵਾਰ ਨੂੰ ਪੈਣਾ, ਬਾਰ ਵਾਲੇ ਦਿਨ ਦੋ ਤਿੰਨ ਟਰਾਲੇ ਲਿਆ ਕੇ ਅਗਲਾ ਛੱਟੂਗਾ ਤਾਂ ਹੀ ਲੈਂਟਰ ਪਊਗਾ। ਅਗਰ ਉਹ ਇੱਕ ਟਰਾਲੀ ਲਿਆਉਂਦਾ ਹੈ ਤਾਂ ਫਿਰ ਲੈਂਟਰ ਤਾਂ ਪੈਣਾ ਹੀ ਨਹੀਂ, ਉਹ ਤਾਂ ਵਿਚਾਲੇ ਰਹਿ ਜਾਣਾ। ਇਸੇ ਕਰਕੇ ਉਹ ਮਤਲਬ ਇਹ ਚੀਜ਼ ਸ਼ਿਕਾਇਤ ਕਰਦਾ ਹੋਣਾ ਜਿਹੜਾ ਬੰਦਾ ਵੀ ਕਰਦਾ ਵੀ ਉਹਨਾਂ ਕੋਲ ਡੈਂਪ ਲੱਗਿਆ ਹੋਇਆ।
ਅੱਛਾ।
ਬਸ ਇਹੀ ਮਸਲਾ ਹੈ।
ਪਰ ਤੁਸੀਂ ਪਹਿਲਾਂ ਲਿਖ ਕੇ ਦੇ ਦਿਆ ਕਰੋ ਸ਼ੁੱਕਰਵਾਰ ਨੂੰ ਕਿ ਸਾਡੇ ਭਾਈ ਐਤਵਾਰ ਨੂੰ ਲੈਂਟਰ ਪੈਣਾ ਕਿ ਤੁਹਾਨੂੰ ਤਿੰਨ ਚਾਰ ਟਰਾਲੀਆਂ ਇਕੱਠੀਆਂ ਲਿਆਉਣੀਆਂ ਪੈਣਗੀਆਂ, ਸਾਡਾ ਲੈਂਟਰ ਤਾਂ ਪੂਰਾ ਹੋਣਾ।
ਜਿਹੜਾ ਬੰਦਾ ਐਪਲੀਕੇਸ਼ਨ ਦੇ ਕੇ ਆਉਂਦਾ, ਉਹ ਬਕਾਇਦਾ ਲਿਖ ਕੇ ਹੀ ਦਿੰਦਾ ਹੋਣਾ ਵੀ ਸਾਡਾ ਚਾਰ ਟਰਾਲੀਆਂ ਨਾਲ ਸਾਨਾ ਅਸੀਂ ਲੈਂਟਰ ਪਾਉਣਾ, ਉਹ ਤਾਂ ਲਿਖ ਕੇ ਦਿੰਦਾ ਹੀ ਹੋਊਗਾ।
ਹਾਂਜੀ ਹਾਂਜੀ। ਇਹ ਤੁਹਾਡੇ ਪਿੰਡ 'ਚ ਦਿੱਤਾ ਕਿਸੇ ਨੇ ਇਸ ਤਰ੍ਹਾਂ?
ਨਹੀਂ, ਉਹ ਤਾਂ ਹੁਣ ਉਹ ਕਹਿੰਦੇ ਵੀ ਸਾਡੇ ਕੋਲ ਐਪਲੀਕੇਸ਼ਨ ਦੇਖ ਲਓ, ਬੰਦਾ ਜਿਹੜਾ ਮਤਲਬ ਲੈਂਟਰ ਪਾਉਂਦਾ ਉਹ ਤਾਂ ਦੇ ਕੇ ਆਉਂਦਾ ਹੀ ਹੋਊਗਾ। ਬਿਨਾਂ ਉਹ ਤੋਂ ਜਦੋਂ ਇੱਕ ਬਾਰ ਵਾਲੇ ਦਿਨ ਐਪਲੀਕੇਸ਼ਨ ਇੱਕ ਟਰਾਲੀ ਲਿਆਉਣ ਦਿੰਦੇ ਆ ਤਾਂ ਉਹ ਫਿਰ ਚਾਰ ਟਰਾਲੀਆਂ ਕਿਵੇਂ ਡੈਂਪ ਕਰ ਲਊਗਾ? ਉਹ ਲਿਖ ਕੇ ਦਿੱਤਾ ਹੋਊਗਾ ਤਾਂ ਲਿਆਉਂਦਾ।
ਬਿਲਕੁਲ, ਤੁਸੀਂ ਦੇਖੋ ਕਿ ਪਿੰਡ ਵਾਸੀਆਂ ਦਾ ਰੋਸ ਹੈ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਕੁਝ ਖਾਸ ਬੰਦੇ ਨੇ ਪਿੰਡ ਦੇ ਜਿਨ੍ਹਾਂ ਨੂੰ ਰੇਤਾ ਛੂਟ ਜਿਹੜਾ ਜੰਗਲਾਤ ਮਹਿਕਮਾ ਕਰ ਰਿਹਾ ਹੈ, ਪਰ ਦੂਜੇ ਪਾਸੇ ਪਿੰਡ ਵਾਸੀਆਂ ਦੀ ਐਪਲੀਕੇਸ਼ਨ ਦੇਣ ਤੋਂ ਬਾਅਦ ਵੀ ਦੱਸਿਆ ਰਿਹਾ ਕਿਸੇ ਖਾਸ ਬੰਦੇ ਤੋਂ ਫੋਨ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ, ਪਰ ਜੰਗਲਾਤ ਮਹਿਕਮਾ ਇਸ ਗੱਲ ਤੋਂ ਮੁਕਰਨ ਹੋ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, ਪਰ ਪਿੰਡ ਵਾਸੀਆਂ ਨੂੰ ਚਾਹੀਦਾ ਕਿ ਡੰਪ ਨਾ ਕੀਤਾ ਜਾਵੇ ਕੋਈ ਰੇਤਾ ਜਿਹੜਾ ਆਪਣੇ ਮਕਾਨ ਵਾਸਤੇ ਲੈ ਕੇ ਆਉਣਾ, ਕੋਈ ਟਰਾਲੀ ਲੈ ਕੇ ਆਉਣੀ, ਤੁਸੀਂ ਹਫ਼ਤਾ ਉਹਨੂੰ ਯੂਜ਼ ਕਰੋ, ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਫਿਰ ਟਰਾਲੀ ਲਿਜਾ ਸਕਦੇ ਹੋ। ਇਹ ਮਸਲਾ ਹੁਣ ਉਲਝਣਦਾਰ ਹੈ, ਇਸ ਨੂੰ ਲੈ ਕੇ ਸੀਨੀਅਰ ਅਫਸਰਾਂ ਨੂੰ ਵੀ ਧਿਆਨ ਦੇ ਵਿੱਚ ਲਿਆ ਦਿੱਤਾ। ਦੇਖਦੇ ਕਿ ਉਹਨਾਂ ਆਉਣ ਵਾਲੇ ਦਿਨਾਂ 'ਚ ਇਸ ਪਿੰਡ ਦਾ ਮਸਲਾ ਹੱਲ ਕਿਵੇਂ ਹੁੰਦਾ ਹੈ। ਅਗਲਾ ਕਦਮ ਇਹਨਾਂ ਨੇ ਦੱਸਿਆ ਕਿ ਅਗਰ ਸਾਡਾ ਮਸਲਾ ਸਾਡੇ ਕਹਿਣ ਦੇ ਮੁਤਾਬਕ ਨਾ ਹੋਇਆ ਤਾਂ ਕਿਸੇ ਵੀ ਬੰਦੇ ਨੂੰ ਪਿੰਡ ਦੇ ਵਿੱਚ ਜਾਂ ਕਿਸੇ ਬਾਹਰ ਜਾਂਦੇ ਰੇਤੇ ਨੂੰ ਅਸੀਂ ਰੋਕਾਂਗੇ, ਕਿਸੇ ਨੂੰ ਵੀ ਨਹੀਂ ਆਉਣ ਦੇਵਾਂਗੇ, ਪੂਰੀ ਸਖਤਾਈ ਕਰਾਂਗੇ, ਭਾਵੇਂ ਜੰਗਲਾਤ ਮਹਿਕਮੇ ਦੇ ਅਧਿਕਾਰੀ ਹੋਣ, ਉਹਨਾਂ ਨੂੰ ਵੀ ਘੇਰਿਆ ਜਾਵੇਗਾ। ਦੇਖਦੇ ਹਾਂ ਆਉਣ ਵਾਲੇ ਵਿੱਚ ਹੁਣ ਇਹਨਾਂ ਦਾ ਮਸਲਾ ਹੱਲ ਹੁੰਦਾ ਕਿਵੇਂ, ਤੁਹਾਨੂੰ ਵਾਲਾ ਸਮਾਂ ਦੱਸੇਗਾ। ਤੁਹਾਨੂੰ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।